ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਤੇ ਕਰਤਾਰ ਇੰਡਸਟਰੀ। ਇੱਥੇ ਕੱਲ੍ਹ ਨਾ ਆਏ ਤੇ ਪਤਾ ਲੱਗਿਆ ਤਾ ਵੀ ਇੱਥੇ ਟਾਇਰ ਆ ਜਿਹੜੇ ਨਾ ਮਾੜੇ ਮੋਟੇ ਹੇਠ ਉੱਪਰ ਜੇ ਚੱਲੇ ਹੋਏ ਮਿਲ ਜਾਂਦੇ ਆ। ਜਿਵੇਂ ਮੰਨ ਲਓ ਨਵੀਂ ਮਸ਼ੀਨ ਦੇ ਆ ਨਾ ਕਿਸੇ ਦਾ ਟਾਇਰ ਜਾਂ ਚੱਲ ਗਈ ਲਾਈਨ ਆਊਟ ਕੰਪਨੀ ਕਹਿੰਦੀ ਤੇ ਮਾੜੀ ਮੋਟੀ, ਤੁਹਾਨੂੰ ਪਤਾ ਇੰਨੇ ਬਾਈ ਮਸ਼ੀਨਾਂ ਦੇ ਵਿੱਚ ਨਾ ਕੀ ਪਤਾ ਲੱਗਦਾ। ਉਹ ਟਾਇਰ ਜਦ ਅਗਲਾ ਕੰਪਲੇਂਟ ਕਰਦਾ ਤਾਂ ਕੰਪਨੀ ਵਾਲੇ ਕੱਢ ਕੇ ਲਿਆ ਕੇ ਰੱਖ ਲੈਂਦੇ ਆ, ਨਵੇਂ ਉਹਨਾਂ ਨੂੰ ਦੇ ਦਿੰਦੇ ਆ ਕਸਟਮਰ ਨੂੰ, ਹਨਾ। ਬਾਕੀ ਤਾਂ ਮੇਰਾ ਭਰਾ ਬੜਾ ਕਰਮਨ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਪੀਪੀ ਪੀਪੀ ਹੈ।
ਹਾਂ।
ਹੋਰ ਕਰਮਨ ਬਾਈ?
ਵਧੀਆ ਬਾਈ, ਸੈੱਟ ਆ ਤੂੰ?
ਠੀਕ ਰਿਹਾ ਸੌਦਾ ਅੱਜ?
ਵਧੀਆ ਰਿਹਾ।
ਸੌਦਾ ਮਾਰ ਲਿਆ ਬਾਈ ਟਾਇਰਾਂ ਦਾ। 9 16 ਦੇ ਸਣੇ ਰਿਮ, ਕਰਤਾਰ ਵਾਲੇ ਰਿਮ, ਟਾਇਰ ਕਰਮਨ ਹੈਗੇ 90 ਪੈਸੇ?
ਹਾਂ। ਹੈਗੇ ਆ ਬਾਈ।
ਹੈਂ? ਇਹ ਤਾਂ ਮਸ਼ੀਨ ਮੈਨੂੰ ਐ ਲੱਗਦਾ ਵੀ ਉਰੇ ਤੇ ਘਰ ਨੂੰ ਗਈ ਹੋਣੀ ਕਿਸੇ ਦੇ, ਹਨਾ?
ਬਸ ਉਹੀ ਚੱਲੀ ਹੋਈ ਇੰਨੇ ਕੁ।
ਹੈਂ?
ਉਹ ਯਾਰ ਬੇਗੌਲੀ ਚੱਲੀ ਆ, ਪਤਾ ਹੀ ਨਹੀਂ।
ਬੇਗੌਲੀ, ਬਸ ਉਹੀ ਆ।
ਲਾਈਨ ਨਹੀਂ ਦੇਖੀ।
ਬਸ ਲਾਈਨ ਨਹੀਂ ਦੇਖੀ ਯਾਰ। ਹੁਣ ਮੇਰੀ ਗੱਲ ਸੁਣ, ਨਵੀਂ ਚੀਜ਼ ਲਿਆਂਦਾ ਕੋਈ ਅਗਲਾ ਕੰਪਨੀ ਚੋਂ ਕਿਹੜਾ ਦੇਖਦਾ?
ਨਹੀਂ ਦੇਖਦਾ।
ਹਾਂ, ਟਾਇਰ ਜਮੇ ਹੀ ਨਵੇਂ ਆ। ਕਿਹੜੀ ਕੰਪਨੀ ਦੇ ਆ ਇਹ? ਅਪੋਲੋ ਦੇ। ਅਪੋਲੋ ਦੇ ਟਾਇਰ ਆ, ਸਣੇ ਰਿਮ ਆ। ਠੀਕ ਆ ਕਰਮਨ, ਸੌਦਾ ਮਹਿੰਗਾ ਤਾਂ ਨਹੀਂ? ਹੈਂ?
ਹੋਰ ਆਪਾਂ ਕਿੱਥੇ ਲੈਂਦੇ?
ਹੈਂ?
ਮਿਲਣੇ ਨਹੀਂ ਵਧੀਆ ਇੰਨੇ।
ਲਾ ਲਾ ਬਾਈ, ਕਈ ਹੈ ਨਾ ਬਾਈ ਆਪਣੇ ਕਹਿੰਦੇ ਬਾਈ ਤੂੰ ਕਰਤਾਰ ਵਾਲਿਆਂ ਦਾ ਵੀਡੀਓ ਪਾਉਣਾ, ਫਲਾਣਾ ਕਰਦਾ। ਬਾਈ ਜਿੱਥੇ ਇਹ ਕਰਤਾਰ ਵਾਲੇ ਕੰਪਨੀ ਵਾਲੇ ਮਨਜੀਤ ਵੀਰੇ ਹੋਣੀ ਖੜ ਗਏ ਨਾ ਮੇਰੇ ਨਾਲ, ਬਹੁਤ ਔਖਾ ਕਰਮਨ ਖੜਨਾ ਬਾਈ।
ਨਹੀਂ ਖੜਦੇ ਬਾਈ।
ਹੈਂ, ਆ ਸਾਡੇ ਤੇਰੇ ਸਾਹਮਣੇ ਦੇਖ ਲੈ, ਕਹਿੰਦਾ ਵੀਰੇ ਜਿੱਕਣਾ ਕਰਨਾ ਕਰ ਲਾ।
ਸਹੀ ਗੱਲ।
ਹੈਂ, ਹੁਣ ਫ੍ਰੀ ਨੂੰ ਨਹੀਂ ਜਾਂਦੇ ਤਾਂ ਆਪਾਂ ਵੀ ਨਹੀਂ ਚੰਗੇ ਲੱਗਦੇ, ਹੈਗਾ ਨਹੀਂ?
ਆਪਾਂ ਤਾਂ ਪਹਿਲਾਂ ਹੀ ਕਿਹਾ ਤਾ।
ਹਾਂ।
ਦਾ ਸਵਾਦ ਜਿਹਾ ਨਹੀਂ।
ਹਾਂ, ਟਾਇਰ ਜਮੀ ਨਵੇਂ ਟਾਇਰ ਆ। ਹੁਣ ਲਿਜਾ ਕੇ ਤੁਹਾਨੂੰ ਉਤਾਰ ਕੇ ਦਿਖਾਉਂਦੇ ਆ ਉੱਥੇ, ਨਾਲੇ ਫਿੱਟ ਕਰਦੇ ਆ ਉਹਨਾਂ ਨੂੰ, ਫਿੱਟ ਕਰੀ ਰੰਗ ਮਰਾ ਦਾਂਗੇ ਨਾ ਚਿੱਟਾ। ਚੱਲੀਏ ਫਿਰ? ਚੱਲ ਫੇਰ ਕਰ ਗੱਡੀ ਸਟਾਰਟ, ਆ ਜਾ ਮਗਰ ਲਾ ਲਾ। ਰੱਖ ਲਾ ਤੂੰ ਬਿੱਲ ਤੇ ਕਿਆ ਕਰਾਉਣਾ। ਇਹ ਕਿਹੜਾ ਗੁਹਾਟੀ ਲੈ ਕੇ ਜਾਣੇ ਆ, ਇੱਥੇ ਤਾਂ ਲਾ ਦਨੇ ਲਿਜਾ ਕੇ। ਉਹ ਖੜੀ ਆ ਗੱਡੀ ਹੈ ਨਾ, ਚੱਕ ਲਿਆ, ਆ ਜਾ। ਚੱਲ ਚੱਲ, ਆ ਗਿਆ। ਬਾਕੀ ਹੈ ਨਾ ਬਾਈ ਟਾਇਰ ਜਮੀ ਅਪੋਲੋ ਦੇ ਜਮੀ ਨਵੇਂ ਟਾਇਰ ਆ। ਮੈਂ ਸਮਝ ਲਓ ਵੀ ਉਰੇ ਤੇ ਜਿਵੇਂ ਮਸ਼ੀਨ ਗਈ ਹੋਣੀ ਆ ਕੋਈ, ਹੈ ਨਾ, ਕਈ ਵਾਰੀ ਅਗਲਾ ਬਾਅਦ ਚ ਕਹਿੰਦਾ ਮੈਂ ਅਪੋਲੋ ਦੇ ਲਵਾਉਣੇ ਯਾਰ, ਫਲਾਣੇ ਦੇ ਲਵਾਉਣੇ ਤੇ ਨਾ, BKT ਦੇ ਲਵਾਉਣੇ ਤੇ। ਉੱਕਣਾ ਟਾਇਰ ਆ, ਮੈਂ ਕਹਿੰਦਾ ਵੀ ਨਜ਼ਾਰਾ ਆ ਗਿਆ ਟਾਇਰਾਂ ਦਾ ਵੀ। ਮਾਲਕ ਦੀ ਦਇਆ ਬਾਈ, ਜਿੰਨਾ ਵੀ ਹੈ ਨਾ ਮਸ਼ੀਨ ਤੇ ਸਮਾਨ ਆ, ਉਹੀ ਉਹ ਸਮਾਨ ਆਪਾਂ ਨਵਾਂ ਲੈ ਕੇ ਲਾਇਆ, ਨਹੀਂ ਤਾਂ ਇੱਕਣੇ ਲੋਟ ਆਈ ਆ। ਉਹਦਾ ਨਾ ਫਾਇਦਾ ਕਰਦੇ ਆ ਬਾਈ ਆਪਣਾ ਤਾਂ ਵਿਚਾਰੇ, ਐਵੇਂ ਆਪਾਂ ਕਹਿ ਦਈਏ ਮੋਢੇ ਨਾਲ ਮੋਢਾ ਲਾ ਕੇ ਨਾ ਨਾਲ ਖੜ ਜਾਂਦੇ ਆ। ਬਾਕੀ ਹੁਣ ਆਪਾਂ ਚੱਲੇ ਜੀ ਮਸ਼ੀਨ ਕੋਲ ਨੂੰ। ਕਰਤਾਰ ਕੰਬਾਈਨ ਆ ਜਿਹੜੀ ਆਪਣੇ ਹਨਾ ਕਰਮਨ ਬਾਈ ਵਾਲੀ, ਉਹ ਵੀ ਆਪਣੇ ਨਾਲ ਪਹੁੰਚ ਗਈ ਉਰੇ ਭਾਦਸੋਂ ਹੀ। ਅੱਜ ਉਹਨਾਂ ਨੂੰ ਇਲੈਕਟ੍ਰੀਸ਼ਨ ਦਾ ਕੰਮ ਮਾੜਾ ਮੋਟਾ ਲਾਈਟਾਂ ਲੂਟਾਂ ਦਾ ਕਰਾਉਣਾ ਤਾਂ ਮੈਂ ਕਿਹਾ ਚਲੋ ਇੱਥੇ ਨੂੰ ਆ ਜਾਓ ਹਨਾ, ਕੱਲ੍ਹ ਨੂੰ ਤੁਰ ਪਾਂਗੇ ਤੜਕੇ। ਹਜੇ ਮੇਰਾ ਬਾਈ ਸਮਾਨ ਸਮੂਨ ਲਿਆਉਣ ਵਾਲਾ ਚੱਕ ਕੇ, ਭਾਂਡਾ ਟਿੰਡਾ ਜੋ ਵੀ ਹਲੇ ਸਮਝ ਲਓ ਹਲੇ ਘਰੇ ਪਿਆ, ਅੱਜ ਤਾਂ ਮਸ਼ੀਨ ਹੀ ਆਈ ਆ ਇਕੱਲੀ। ਬਾਕੀ ਟੈਂਕ ਦੇ ਵਿੱਚ ਜਿਹੜੇ ਬਿਸਤਰੇ ਬੁਸਤਰੇ ਆ ਉਹੀ ਹਲੇ ਆਏ ਆ। ਬਾਕੀ ਬਈ ਭਾਦਸੋਂ ਦੇ ਵਿੱਚ ਵੀ ਬਹੁਤ ਨਾ ਟ੍ਰੈਫਿਕ ਆ, ਦੇਖ ਲਓ ਤੁਹਾਡੇ ਸਾਹਮਣੇ।
ਇੰਡਸਟਰੀ ਲਾਈਨ ਹੋ ਗਈ ਸ਼ੁਰੂ ਇੱਥੇ ਤੇ। ਬਸ ਇੱਕ ਕਰਤਾਰ ਹੀ ਆ ਜਿਹੜੀ ਬਾਹਰ ਜੇ ਨੂੰ ਆ, ਬਾਹਰ ਜੇ ਨੂੰ ਆ, ਬਾਕੀ ਤਾਂ ਸਾਰੀਆਂ ਇੱਥੇ ਅੰਦਰ ਆ ਗਈਆਂ। ਹੁਣ ਮੰਡੀ ਦੇ ਕੋਲ ਆ ਗਏ ਆਪਾਂ। ਇੱਥੇ ਖੜੀ ਆ ਕਿਤੇ ਕਰਤਾਰ ਆਪਣੇ ਵਾਲੀ ਦੂਜੀ, ਇੱਥੇ ਖੜਾਈ ਹੋਈ ਆ ਕਿਤੇ। ਕਿੱਥੇ ਖੜੀ ਆ ਕਰਮਨ ਬਾਈ? ਇਹ ਆ ਗਏ ਜੀ ਆਪਣੇ ਰਾਮਗੜ੍ਹੀ ਵਾਲੇ, ਉਹ ਆ ਗਏ ਸਾਹਮਣੇ। ਆਹ ਖੜੀ ਆ ਕਰਤਾਰ, ਆਹ ਖੜੀ ਆ ਕਰਤਾਰ ਆਪਣੇ ਵਾਲੀ, ਇੱਧਰ ਖੜੀ ਆ ਕਰਤਾਰ। ਹਾਏ, ਬਾਪੂ ਸਾਡਾ ਬੈਠਾ। ਪਹੁੰਚ ਗਏ ਸੇਵਕ ਦੀ ਦੁਕਾਨ ਤੇ। ਆ ਪਏ ਆ, ਹੁਣ ਦੇਖਦੇ ਆ ਬਾਈ ਟਾਇਰ ਖੁੱਲ ਕੇ। ਬਾਕੀ ਆ ਮਾੜੀ ਗੁੱਡੀ ਕਰਮਨ ਟੁੱਟੀ ਹੋਈ ਆ ਨਾ, ਇਹਦਾ ਤਾਂ ਚੱਲ ਕੁਛ ਨਹੀਂ, ਇੰਨੇ ਕੁ ਤਾਂ ਬਾਈ ਆਉਂਦਾ ਵੀ ਕੀ ਆ।
ਹੂੰ। ਕੋਈ ਨਹੀਂ। ਆ ਬਾਕੀ ਟਾਇਰ ਦੇਖ ਤੂੰ ਯਾਰ।
ਹਾਂ, ਟਾਇਰ ਤਾਂ ਪੂਰੇ ਖੜੇ ਆ, ਰਿਮ ਨਾਲ ਆ।
ਹੂੰ।
ਹੋਰ ਦੱਸ, ਟੂਬਾਂ ਵਿੱਚ ਆ, ਨਵੇਂ ਟਾਇਰਾਂ ਦੇ ਵਿੱਚ ਟੂਬਾਂ। 23 ਦਾ ਮਾਰਕਾ ਹੈ, ਮਾਰਕਾ ਵੀ ਹੁੰਦਾ ਇੱਥੇ, ਮਾਰਕਾ ਦੇਖਣਾ ਚਾਹੀਦਾ ਹੈ।
ਆਹ ਦੇ ਚੱਕ ਜਾਂਦਾ।
ਆਹ ਦੇ, ਆਹ ਦੇ 23 ਦਾ ਮਾਰਕਾ ਦੇ ਹੈ ਕਿ ਨਹੀਂ? ਰਿਮ ਨਾਲ ਆ। ਕਾ ਤੇਰਾ ਤੇਰੇ ਕਿਆ ਕਹਿੰਦਾ ਸੇਵਕ, ਕਹਿੰਦਾ ਨਵੇਂ ਬਾਈ ਮਿਲਦੇ ਹੀ ਨਹੀਂ ਇਹ ਬਾਹਰ ਤੇ।
ਹੂੰ ਹੂੰ।
ਹਾਂ, ਜਿੰਦੇ ਹੀ ਲੱਗੇ ਕਈ ਸਾਲ।
ਇਹ ਨਹੀਂ ਆਉਂਦਾ ਬਈ।
ਹਾਂ, ਗਾਹਾਂ ਨੂੰ ਨਵੇਂ ਲਾ ਦਾਂਗੇ, ਸੀਜ਼ਨ ਵਧੀਆ ਲੱਗ ਗਿਆ।
ਹੂੰ। ਉਹ ਰੇ ਜੇ ਨਵੇਂ ਤਾਂ ਹੈਗੇ ਆ।
ਹਾਂ, ਅੱਵਲ ਨੇ ਜਾਣੇ ਹੀ ਨਹੀਂ ਕਿਤੇ ਹੁਣ।
ਇਹ ਕਿੱਥੇ ਜਾਣਾ?
ਇਹਨਾਂ 'ਚ ਕਿਹੜਾ ਕਮੀ ਆ ਕੋਈ?
ਇਹ ਨਹੀਂ ਆਉਂਦਾ ਕਿਤੇ।
ਆਹੀ ਯਾਰ ਮਾੜੇ ਮੋਟੇ, ਹੁਣ ਤੈਨੂੰ ਪਤਾ ਕੰਪਨੀ 'ਚ ਮਾੜੇ ਮੋਟੇ ਅਗਲਾ ਗੇਟ ਉੱਪਰ ਮਾੜੇ ਮੋਟੇ ਕੋਈ ਗੱਲਬਾਤ ਹੋ ਗਈ ਆ ਕਿ ਘੱਟ ਆ ਗਿਆ ਇਹ।
ਉਹ ਹੀ ਆ, ਉੱਪਰੋਂ ਹੀ ਲੱਗਾ।
ਗੁੱਡੀ ਉਹ ਆ, ਉਹ ਵੀ ਉੱਥੇ ਪਏ ਪਏ ਹੋ ਜਾਂਦਾ, ਚੱਕ ਚੱਕ ਕੇ ਤਾਂ ਮਾਰਦੇ ਆ।
ਹੂੰ। ਉਹ ਇਹ ਰਿਮਾਂ ਦੀ ਚੜਾਈ ਦੇਖੀ ਬਾਈ।
ਹੈਂ?
ਆਪਣੀ ਮਸ਼ੀਨ ਵਾਲੀ ਉਹ ਦੂਏ ਨਾਲ ਦੀ ਆ, ਕਰਤਾਰ ਨਾਲ ਦੇ ਨੇ।
ਹਾਂ
ਇਹ ਵੀ 9 16 ਦੇ ਆ। ਉਹ ਕਹਦੇ ਆ ਹੁਣ ਆਪਣੇ ਵਾਲੀ ਨੂੰ।
ਹਾਂ, ਉਹ ਵੀ 9 16 ਦਾ ਹੀ ਆ।
ਮੈਂ ਲੱਗਦੇ ਉਹ ਨਹੀਂ ਮੈਂ ਲੱਗਦੇ।
ਹੈਂ, ਮੈਂ ਉਹ ਘਸੇ ਹੋਏ ਤੇ ਫਿਰ ਆਇਆ ਦੇਖੀਏ ਕਿੰਨਾ ਕੁ ਹੋ ਗਿਆ ਕੰਮ। ਇਹ ਕੱਲ ਦੀ ਦਿਹਾੜੀ ਵੀ ਇੱਥੇ ਹੀ ਨਾਲ।
ਨਹੀਂ ਨਹੀਂ, ਉਹਨੂੰ ਕਹਿ ਕਢਾਓ ਯਾਰ।
ਹਾਂ, ਨਾ ਕਹਿ ਦੇਣਾ, ਉਹ ਤੇ ਨਿਕਲ ਜਣੀ ਮਸ਼ੀਨ, ਉਹਨੂੰ ਕਹਿ ਤਾ।
ਆਪਾਂ ਨੂੰ ਕਰਾ ਕੇ ਚੱਲੀਏ।
ਉਹ ਹੋ ਗਿਆ ਮੋਰਨੀਆਂ ਦਾ ਗੁਰੂ ਹੋ ਗਿਆ ਦਿਲਾਂ ਨਾਲ, ਨਵੇਂ ਮਾਡਲ ਵਾਲੀਆਂ ਮੋਰਨੀਆਂ ਲਾ ਦੇ। ਠੀਕ ਆ, ਦੇਖੀਆਂ ਬਚਾ ਕੇ ਚੌਂਜੀ ਜੀ ਦੇ ਮਾਂ ਨਵੇਂ ਮਾਡਲ ਵਾਲੀਆਂ ਮੋਰਨੀਆਂ ਹੋ ਗਈਆਂ।
ਹੂੰ।
ਕਰਮਨ ਠੀਕ ਆ ਬਾਈ?
ਥੱਲੇ ਪਾਤਾ ਨੂੰ।
ਆਹ ਦੇ ਤਾਂ ਆਹ ਮੋਰਨੀ ਲਾਤੀ ਇਹਨੇ ਹੁਣ।
ਵਧੀਆ ਕੀਤਾ। ਇਹਨਾਂ ਦਾ ਕੀ ਫਿਰ ਫਾਇਦਾ ਪਿਆ ਹੁੰਦਾ ਕੋਈ?
ਫਾਇਦਾ ਬਾਈ ਕਟਾਈ ਤੇ ਵੱਧ ਇੱਕ ਤਾਂ ਨਾਲ ਟੁੱਟਦੀਆਂ ਨਹੀਂ ਮੋਰਨੀਆਂ, ਜਿਵੇਂ ਦੂਈਆਂ ਟੁੱਟ ਜਾਂਦੀਆਂ।
ਹੂੰ।
ਹਾਂ, ਟੁੱਟਦੀਆਂ ਨਹੀਂ ਇਹ ਮੋਰਨੀਆਂ।
ਹਾਂ।
ਹੁਣ ਸੈਂਟਰ ਪਿੰਨ ਦਾ ਬੁਸ਼ ਆਹ ਬੁਸ਼ ਲਾਉਣ ਲੱਗਿਆ ਇਹ, ਕਹਿੰਦਾ ਵੀ ਹੁਣ ਪਿੱਤਲ ਦਾ ਬੁਸ਼ ਨੂੰ ਟਾਈਮ ਲੱਗੂਗਾ। ਮੈਂ ਕਿਹਾ ਚੱਲ ਆ ਲਾ ਦੇ।
ਇਹ ਕਿਹੜਾ ਪਲਾਸਟਿਕ ਦਾ?
ਹਾਂ, ਪਲਾਸਟਿਕ ਦੇ ਆਉਂਦੇ ਆ ਹੁਣ, ਵਧੀਆ, ਇਹ ਵੀ ਕਿਤੇ ਨਹੀਂ ਜਾਂਦੇ।
ਹੋਏ ਕਿਉਂ?
ਗੁਰੂਆ ਪਲਾਸਟਿਕ ਦੇ ਕੁਝ ਵੀ ਕਿਤੇ ਨਹੀਂ ਜਾਂਦੇ।
ਨੰਦਰ ਉਹਦੇ ਪਾਈ।
ਹਾਂ।
ਦੂਜੇ ਪਾਈ।
ਉਹ ਮੈਂ ਕਿਤੇ ਨਹੀਂ ਜਾਂਦੇ, ਹੁਣ ਟਾਈਮ ਨਹੀਂ।
ਓਏ, ਉਹ ਤਾਂ ਇਹਦੇ ਵਿੱਚ ਹੀ ਪੈਣੇ ਨੇ।
ਉਹ ਬਾਈ ਕਿਸ ਖਰਾਬ ਤੇ ਚੜਨਾ ਉਹ।
ਉਹ ਨਹੀਂ ਯਾਰ ਗੁਰੂਆ, ਉਹ
ਉਹ ਮੰਨ ਤਾਂ ਸਹੀ, ਤੇਰੇ ਜਿਹੜੀ ਉਹਦੀ ਗੱਲ ਹੋਰ ਆ।
ਓਏ ਆਪਣੇ ਪਿੰਡ ਪਾਈ ਸੀ।
ਜਿਹੜੀ ਹੁਣ ਪੈਨਾ ਇਹ ਉਹ ਤੇਰੇ ਵਾਲਾ ਸਾਈਜ਼ ਹੀ ਨਹੀਂ ਹੈਗਾ, ਤੇਰੇ ਵਾਲੀ ਪੈਨ ਮੋਟੀ ਹੋਣੀ ਆ। ਇਹ ਪੈਨ ਦਾ ਫਰਕ ਆ ਉਹ ਔਰ ਇਹ ਪੈਨ ਦਾ, ਇਹਦੇ ਔਰ ਉਹ ਪੈਨ ਦਾ ਫਰਕ ਆ ਗੁਰੂ। ਹੁਣ ਆਹ ਟਾਇਰ ਆਪਣੇ ਘਸੇ ਹੋਏ ਤੇ ਆਹ ਦੇਖ, ਇਹ ਗੁੱਡੀ ਹੈ ਹੀ ਨਹੀਂ ਤੇ।
ਹਾਂ, ਆ ਗਿਆ, ਆ ਗਿਆ।
ਹਾਂ, ਇਹ ਤਾਂ ਊਂ ਵੀ ਆ ਰਿਹਾ ਟੱਕ, ਆਹ ਟੱਕ ਹੁੰਦਾ ਰਹੇਗਾ, ਇੱਥੇ ਤੱਕ ਟਾਇਰ ਚੱਲਦਾ ਵੱਧ।
ਹਾਂ ਦੇ।
ਇਹਦੇ ਨਾਲੇ ਉਹ ਖੁਸ਼ਕ ਜਿਹੇ ਹੋਏ ਆ ਦੇਖ।
ਹਾਂ।
ਹੈਂ, ਨਾਲੇ ਰਿਮ ਪਤਾ ਕੀ ਆ, ਟੋਕਰੀ ਦੇ ਮਾਂ ਦੇਖ ਇੱਧਰ, ਇਹਦੀ ਹੱਬ ਉਹ ਦੇਖ ਕਿੱਥੇ ਆ, ਉਹਦੀ ਸੈਂਟਰ 'ਚ ਪਲੇਟ ਆ, ਇਹਦੀ ਇੱਕ ਸਾਈਡ ਆ। ਇਹ ਮੰਨ ਲੈ ਗਿੱਲੇ 'ਚ ਇੱਕ ਲੀਹ 'ਚ ਚਲਾਉਣੇ ਆ, ਇਹ ਚੱਕ ਕੇ ਕਸ ਲਾ ਹੈਗਾ ਨਹੀਂ, ਇਹ ਵੀ ਉੱਪਰੇ ਮੰਨ ਲੈਣੇ ਆਪਾਂ ਨੇ ਇੱਥੇ ਗਿਆ ਏ।
ਹੂੰ। ਇਹ ਲਾ
ਆ ਡੱਬਾ ਬਣਾ ਢੇਰੀ ਕਰੀ ਬੈਠਾ ਇਹ।
ਨਾ।
ਹੈਂ, ਇਹਦੇ ਇਹ ਆਪਣੇ ਟੋਕਰੀ ਰਿਮ ਤੇ ਬਾਈ, ਉਹ ਰਿਮ ਤਾਂ ਹੀ ਮੈਂ ਲਿਆਂਦੇ ਨਾਲ ਵੀ ਉਹ ਰਿਮ ਆਪਾਂ ਨੂੰ ਨਾ ਕੰਮ ਦੇਣਗੇ। ਉਹ ਹੁਣ ਸਨੇ ਟਾਇਰ ਇਹਨੂੰ ਬੰਨ ਕੇ ਇੱਕਣੇ ਲਾ ਲੈਣੇ।
ਆ ਇਹਨਾਂ ਬੈਟਰੀਆਂ ਕਿਹੜੀਆਂ ਨੇ? ਇਹ ਬੈਟਰੀਆਂ
ਹੈਂ, ਹਾਂ,
ਦੇਸੀ ਹੈ, ਕਿਹੜੀਆਂ ਨੇ ਇਹ?
ਪਤਾ ਨਹੀਂ ਕਿਹੜੀ ਕੰਪਨੀ ਨੇ ਬਾਈ ਨਾਲੇ ਆਈਆਂ ਸੀ ਨਾ, ਇਹ ਵੀ ਨਹੀਂ ਫਰਕ ਕਰੀ।
ਕਰੰਟ ਕਰੰਟ ਕਿੰਨਾ ਹੈਗਾ ਇਹਨਾਂ ਦਾ?
ਲੈ ਚਾਰਜ ਕਰਾਈਆਂ ਵੀਰੇ ਇੱਕ ਵਾਰ, ਮੁੜ ਕੇ ਲੋੜ ਹੀ ਨਹੀਂ ਪਈ। ਅਲਟੀਨੇਟਰ ਸਲਫ
ਕਿੰਨਾ ਕਰੰਟ ਲੈਂਦੀ ਆ?
ਕੁਛ ਵੀ ਨਹੀਂ, ਅਲਟੀਨੇਟਰ ਸਲਫ ਐਨ ਕੰਮ ਕਰਾਤਾ, ਓਕੇ ਕਰਾਤਾ।
ਬਸ ਠੀਕ ਆ ਫਿਰ।
ਹਾਂ, ਗਰੀਸ ਪਾਣੀ ਇਹਨੂੰ ਕਰਾ, ਅਲਟੀਨੇਟਰ ਸਮਾਨ ਚ ਆ ਗਿਆ ਇੱਕ ਸਪੇਅਰ ਪਿਆ ਉੱਪਰ ਇੱਕ।
ਬਸ ਠੀਕ।
ਹਾਂ, ਫੋਰਮੈਨ ਹੋ ਗਿਆ, ਛਤਰੀ ਦਾ ਹੋ ਗਿਆ।
ਹਾਂਜੀ, ਹੋ ਗਿਆ। ਛਤਰੀ ਦਾ ਦੇਖਿਆ ਜਮੇ ਫਿੱਟ ਪਈ ਆ ਜਮੇ।
ਹਾਂ, ਜਮੇ ਫਿੱਟ ਆ ਗਈ, ਬਣ ਗਈ, ਬਣ ਗਿਆ ਰੋਬ ਕਿ ਨਹੀਂ? ਮੈਂ ਬਣ ਗਿਆ ਰੋਬ। ਲੈ ਭਾਈ, ਮੈਂ ਬਣਾਤੀ ਮੁੰਡੇ ਨੇ ਗੱਲਬਾਤ। ਹਾਂ ਕਰਮਨ, ਵਧੀਆ ਲੱਗਦੀ ਹੈ ਬਾਈ ਛਤਰੀ? ਹੈਂ, ਵਧੀਆ ਲੱਗਦੀ ਆ।
ਵਧੀਆ ਲੱਗਦਾ।
ਮਾਂ ਚੱਲ ਲਵਾ ਦਿੰਨੇ ਆ, ਹੈਗਾ ਨਹੀਂ?
ਨਹੀਂ, ਵਧੀਆ ਲੱਗਿਆ। ਉਹ ਸਾਲਾ ਹੁਣ ਚੌੜੀ ਆ ਉਹਦੇ।
ਚੌੜੀ ਨਹੀਂ ਇਹ ਉਨੀ ਚੌੜੀ ਦੀ ਦੇਖਣ ਨੂੰ ਲੱਗਦੀ ਆ, ਉਨੀ ਚੌੜੀ ਦੀ ਇਹ।
ਹਾਂ।
ਇਹ ਪਤਾ ਕੀ ਹੈ, ਨਾ ਤਾਂ ਇਹ 'ਚ ਕੋਈ ਟੂਲ ਤਾਂ ਇੱਕ ਆ ਗਲੀ ਗੁਲੀ ਪਈ ਦੀ ਆ ਦੇਖ, ਨਾ ਤਾਂ ਇਹ 'ਚ ਕੋਈ ਟੂਲ ਤਾਂ, ਪਰ ਭਾਰੀ ਬਹੁਤ ਆ ਰਹੀ ਹੈਂ,
ਹੂੰ। ਗਲੀ ਨਹੀਂ, ਇੱਕ ਗੱਲ ਹੈ ਗਲੀ ਨਹੀਂ।
ਭਾਰੀ ਬਹੁਤ ਆ। ਹੈਂ, ਆਹ ਗਲੀ ਹੋਈ ਮੜੀ ਉਹ ਦੇਖ।
ਨਹੀਂ, ਉਦਾਂ ਜਿੰਨਾ ਉਹ
ਹਾਂ, ਕਾਲੀ ਉਹ ਵਧੀਆ ਲੱਗਣੀ ਹੈਗਾ, ਰੰਗ ਕਰਾ ਦੀ ਹੋਰ ਕਾਲੀ ਉਹ ਵਧੀਆ ਲੱਗਦੀ ਹੈ ਨਾ।
ਵਧੀਆ ਲੱਗਦੀ ਆ।
ਹੈਂ, ਆ ਪੈਪ ਲਾਲ ਕਰਾ ਦੇਂਗੇ ਨਾ, ਕਾਲੀ ਉਹ ਵਧੀਆ ਲੱਗਦੀ ਆ।
ਕਾਲੀ ਵਧੀਆ ਲੱਗਦੀ।
ਪਹਿਲਾਂ ਕਾਲੀ ਸੀ ਨਾ, ਆਹੀ ਸੀ ਪਹਿਲਾਂ।
ਵਧੀਆ ਲੱਗਣੀ।
ਹਾਂ, ਬਾਕੀ ਮੁੰਡੇ ਨੇ ਨਾ ਰੀਝ ਲਾਤੀ ਬਾਈ ਛਤਰੀ ਵਾਲੀ ਤਾਂ, ਸਵੇਰ ਦਾ ਜੀ ਛਤਰੀ ਨੂੰ ਲੱਗਿਆ, ਇੱਕ ਦਿਹਾੜੀ ਜਿਹਨੇ ਛਤਰੀ ਉਹ ਲਾਈ ਅੱਜ। ਨਾਲੇ ਐਨ ਗੱਲਬਾਤ ਵੀ ਬਣ ਗਈ। ਨਾਲੇ ਹੁਣ ਆ ਬਾਈ ਇੱਥੇ ਫੜਨੇ ਫੁੜਨੇ ਹੋਣ ਨਾ ਵਧੀਆ। ਉਹੀ ਪਾਈਪ ਤੇ ਜਿਹੜੇ ਆਪਣੇ ਇਹ ਹਿਲਦੀ ਕਾਹਤੇ ਆ ਕਰਮਨ ਆਹ? ਹਾਂ, ਢਿੱਲੀ ਆ ਜੇ ਨਾ ਆਹ, ਪਰ ਸਪੋਰਟਾਂ ਆਹ ਲੱਗਣੀਆਂ ਆ ਜੇ, ਆਹ ਲੱਗਣੀਆਂ, ਪਾਈਪ ਖੁੱਲੇ ਆ ਜੇ। ਠੀਕ ਆ, ਠੀਕ ਆ, ਪਾਈਪ ਲੱਗਣੇ ਆ ਜੇ। ਸਪੋਰਟਾਂ ਪਿੱਛੇ ਵਾਲੀਆਂ ਰਹਿੰਦੀਆਂ ਆ ਜੇ ਹਨਾ। ਹਾਂ ਹਾਂ, ਆਹ ਵਿੱਚ ਇੱਕ ਨੇ ਪਾਈਪ ਲਾਤੇ।
ਹਾਂਜੀ।
ਠੀਕ ਆ, ਚੱਲ।
ਆਹ ਸਾਊਂਡਾਂ ਵਾਸਤੇ ਬੰਦਾ ਬਣਾਇਆ ਹੋਇਆ ਹੈਗਾ।
ਹੈਂ?
ਆਹ ਸਾਊਂਡਾਂ ਕਰਕੇ।
ਕਿਆ ਬਣਾਇਆ?
ਆਹ ਪੇਟੀ ਜੇ ਲਵਾਉਣੀ ਹੋਵੇ ਬੰਦਾ, ਪੇਟੀ ਉਰੋਂ ਲਵਾ ਲੂਗਾ।
ਸਾਊਂਡ ਇੱਥੇ ਕਿਤੇ ਏਡਾ ਕਿੱਡਾ ਕੁ ਸਾਊਂਡ ਲਾਉਣਾ ਇਹਦੇ ਪੇਟੀ। ਇਹ ਕਿਤੇ ਉਹ ਟਰੈਕਟਰ ਥੋੜੀ ਆ ਤਾਂ ਹੁਣ ਫਸਲ ਵੀ ਦੇਖਣੀ ਆ, ਕਿਤੇ ਹੋਰ ਅਗਲੇ ਦੀ ਫਸਲ ਪਿੱਛੇ ਗਿਣਦੀ ਫਿਰੀ ਜਾਵੇ। ਜਿਵੇਂ ਡੈਕ ਡੋਕਾ ਨਾ ਬਾਈ, ਪੇਟੀ ਆਪਾਂ ਵਧੀਆ ਲਵਾਈ ਹੋਈ ਸੀ, ਡੈਕ ਵਧੀਆ ਲਵਾਇਆ ਤਾ ਬਿੱਗ ਬ੍ਰਦਰ ਵਾਲਿਆਂ ਦਾ, ਇਹ ਵੀ ਹੁਣ ਇੱਥੇ ਲੱਗ ਜੂਗਾ, ਉਹ ਸਾਈਡ ਤੇ ਲਾ ਦਾਂਗੇ। ਨਾਲੇ ਉਹ ਦੋ ਖਾਨ ਦਰਾਜ ਹੋ ਗਏ ਹਨਾ, ਨਾਲੇ ਦੋ ਲਾਈਟਾਂ ਜਿਹੜੀਆਂ ਉਹ ਵੀ ਐਕਸਟਰਾ ਹੋ ਗਈਆਂ। ਵਧੀਆ, ਚਲੋ ਜੋ ਮਾਲਕ ਕਰਾਈ ਜਾਂਦਾ ਹਨਾ। ਹੁਣ ਸਪੋਰਟਾਂ ਆਹੀ ਸਪੋਰਟਾਂ ਚੜਾ ਦੇਂਗਾ ਉੱਪਰ, ਉੱਚਾ ਨਾ ਕਰੀਂ ਪਾਈਪ ਚੰਗਾ ਇਹ। ਹੈਂ, ਮੈਂ ਕਿਹਾ ਉੱਚਾ ਨਾ ਕਰੀਂ ਪਾਈਪ, ਦੇਖ ਕੇ ਜਿੱਥੇ ਸੈੱਟ ਆਵੇ।
ਆਹ ਸੈਂਟਰ 'ਚ ਆਉਣਗੇ।
ਹਾਂ, ਇੱਥੇ ਲਾਈ ਜਾਗਾ ਵਧੀਆ ਤਰੀਕੇ ਨਾਲ ਲਾਈ ਮੇਰਾ ਪੁੱਤ ਬਣ ਕੇ। ਬਸ ਆਹ ਪੱਤੀਆਂ ਇੱਕਣੇ ਲਾਈ ਜਾਗਾ, ਆਹ ਪੱਤੀਆਂ ਉਰੇ ਤੇ ਵੱਢ ਕੇ।
ਹਾਂ, ਪੱਤੀਆਂ ਉਰੋਂ ਵੱਢ ਕੇ ਸਿੱਧੀਆਂ ਆ ਜਾਣਗੀਆਂ।
ਹਾਂ, ਸਿੱਧੇ ਨਾਟ ਪਾਈ ਚੰਗਾ, ਵੈਲਡਿੰਗ ਨਾ ਕਰੀਂ, ਨਾਟ ਪਾਈ ਜਿਹੜੀ ਫੋਲਡਿੰਗ ਹੁੰਦੀ ਕਰੀਂ ਇਹਨੂੰ। ਆਹ ਗੱਤਾ ਜਿਹਾ ਉੱਪਰ ਤੇ ਲਿਆ ਨਹੀਂ ਹੈਗਾ ਆਹ। ਇਹ ਉਤਰ ਜੂ ਗੱਤਾ ਜਿਹਾ, ਹੁਣ ਕਿ ਰੰਗ ਦੁਬਾਰੇ ਮਾਰਨਾ ਪੈਣਾ।
ਦੁਬਾਰੇ ਰੰਗ ਮਾਰੇ ਲਵਾ ਦਿਓ, ਆਹ ਥੱਲੇ ਪੱਤੀਆਂ ਲਾਈਆਂ ਨੇ।
ਹਾਂ, ਉਹ ਰੰਗ ਤਾਂ ਮਾਰੂਗਾ, ਪੇਂਟਰ ਨੂੰ ਕਹਿ ਤਾ। ਇਹ ਉਹਨਾਂ ਨੇ ਭੇਜੀ ਆ ਨਾ ਯਾਰ, ਗੱਤਾ ਰੱਖ ਕੇ ਭੇਜੀ, ਰੰਗ ਤਾਜ਼ਾ ਹੋਣਾ ਹਨਾ, ਉਹਦੇ ਕਰਕੇ ਨਾਲੇ ਚੰਬੜ ਗਿਆ ਇਹ। ਹਾਂਜੀ, ਚਲੀਏ। ਛਤਰੀ ਤਾਂ ਬਾਈ ਹੋ ਗਈ ਫਿੱਟ ਐਨ, ਤਸੱਲੀ ਕਰਾ ਦੀ ਫੋਰਮੈਨ। ਬਸ ਠੀਕ ਆ, ਬਸ ਠੀਕ ਆ, ਹਿੱਲਣੀ ਨਹੀਂ ਚਾਹੀਦੀ।
ਹਿੱਲੂ ਨਹੀਂ ਜਮਾ।
ਮੈਂ ਕਹਿੰਦਾ ਜਮਾ ਹੀ ਵਾਈਬ੍ਰੇਸ਼ਨ ਨਹੀਂ ਹੋਣੀ ਚਾਹੀਦੀ ਛਤਰੀ 'ਚ। ਇਹੀ ਸਪੋਰਟਾਂ ਆਪਣੇ ਕੰਮ ਆ ਜਾਣੀਆਂ, ਵੱਢ ਕੇ ਇਹੀ ਸਪੋਰਟਾਂ ਲੱਗ ਜਾਣੀਆਂ। ਚਲੋ ਚੱਲਦੇ ਆ ਜੀ ਹੁਣ। ਕਰਨ ਵਧੀਆ ਲੱਗਦੀ ਆ ਬਾਈ, ਬਣ ਗਈ ਟੌਰ ਹਨਾ। ਨਾਲੇ ਆ ਪਾਈਪ ਐਕਸਟਰਾ ਹੋ ਗਿਆ, ਉਹਦਾ ਹੈ ਹੀ ਨਹੀਂ ਤਾਂ ਕੁਛ ਇੱਥੇ ਫੜਨੇ ਨੂੰ ਵੀ। ਆਹ ਪਾਈਪ ਐਕਸਟਰਾ ਨਾਲੇ ਵਧੀਆ ਇਹਨੇ ਪਲੇਟਾਂ ਗੋਲਾਈ ਕਰਕੇ ਪਲੇਟ ਜੀ ਕੱਟ ਕੇ ਵਧੀਆ ਬਣਾਤਾ। ਨਾਲੇ ਖਾਨਾ ਖੂਨੇ ਦੋ ਖਾਨੇ ਹੋ ਗਏ ਯਾਰ ਇੱਕ, ਜਿਵੇਂ ਕੋਈ ਜ਼ਰੂਰੀ ਚੀਜ਼ ਰੱਖਣੀ, ਉਹ ਤਾਂ ਖਾਨਾ ਹੈ ਹੀ ਨਹੀਂ ਤਾਂ। ਹਾਂ, ਉਹ ਤਾਂ ਕੁਛ ਵੀ ਨਹੀਂ ਤਾਂ ਹੈਗਾ ਖਾਨਾ ਖੂਨਾ ਜਿਹਾ। ਹਾਂ, ਇਹ ਤਾਂ ਬਾਈ ਕੁਛ ਵੀ ਨਹੀਂ ਹੈਗਾ।
ਰਾਤ ਉਨੀ ਭੈੜੀ ਲੱਗਦੀ ਸੀ।
ਨਹੀਂ, ਛਤਰੀ ਵਧੀਆ ਲੱਗਦੀ ਸੀ ਮੈਨੂੰ। ਬੰਦੇ ਰਾਤ ਕਹਿੰਦੇ ਬਾਈ ਛਤਰੀ ਨਾ ਉਤਾਰ, ਕਹਿੰਦੇ ਵਧੀਆ ਲੱਗਦੀ ਹੈ ਜੀ।
ਨਹੀਂ, ਚੌੜੀ ਹੀ ਲੱਗਦੀ।
ਮੈਂ ਕਿਹਾ ਯਾਰ ਉਹਦਾ ਨਹੀਂ ਇਹਦਾ ਉਹਦਾ ਫਰਕ ਬਹੁਤ ਹਾਂ।
ਉਹਦੀ ਮੂਹਰੋਂ ਬਣਾਵਟ ਦਾ ਫਰਕ ਆ, ਉਹਦਾ ਵਧੀਆ ਲੱਗਦੀ ਆ।
ਹਾਂ, ਇਹ JMB ਵਾਲਿਆਂ ਦੇ ਆਈ ਆ ਬਾਈ, ਜੱਗੀ ਬਾਈ ਨੇ ਭੇਜੀ ਆ।
ਲੱਗੀ ਆ।
ਹਾਂ, ਧੰਨਵਾਦ ਬਾਈ ਜੱਗੀ ਬਾਈ ਦਾ ਵੀ, JMB combine ਦਾ ਬਹੁਤ ਧੰਨਵਾਦ ਆ ਜਿਹੜਾ ਬਾਈ ਉਰੇ ਸਮਾਨ ਭੇਜਤਾ ਹੈਗਾ। ਨਹੀਂ ਹਾਂ, ਚੱਲੀਏ ਫਿਰ।
ਹਾਂ, ਹੋਰ।
ਹਿੱਸੇ ਦਾ ਬਸ ਹੁਣ ਬੁਸ਼ ਰਹਿ ਗਿਆ, ਉਹਦੇ ਪਹਿਲਾਂ ਹੀ ਪਲਾਸਟਿਕ ਦੇ ਲੱਗੇ ਹੋਏ ਬੁਸ਼, ਉਹ ਦੇਖ।
ਆਹੋ, ਮੈਂ ਦੇਖ ਲਿਆ ਹੁਣੇ।
ਆ ਦੇਖ, ਕਿਤੇ ਨਹੀਂ ਜਾਂਦੇ ਗਾ
ਮੈਂ ਉਹੀ ਦੇਖੀ ਜਾਣਾ ਵੀ ਉਹ ਸਾਰੇ ਨਿਕਲੇ ਨਹੀਂ ਹੈਗੇ।
ਬਾਈ। ਚੰਗੀਆਂ ਕੰਪਨੀਆਂ ਦੇ ਬੁਸ਼ ਇਹੀ ਆਉਂਦੇ ਆ ਹੁਣ। ਚੰਗੀਆਂ ਚੰਗੀਆਂ ਕੰਪਨੀਆਂ, ਵੱਡੀਆਂ ਵੱਡੀਆਂ ਕੰਪਨੀਆਂ ਇਹੀ ਬੁਸ਼ ਲਾਉਂਦੀਆਂ ਹੁਣ ਪਲਾਸਟਿਕ ਦੇ ਹੀ। ਇਹ ਸੌਖੇ ਆ, ਚਾਹੇ ਘਰੇ ਲਾ ਲਾ ਬੰਦਾ, ਆਪਣੇ ਘਰੇ ਵੀ ਲਾ ਸਕਦੇ ਆ ਆਪਾਂ ਇਹਨਾਂ ਨੂੰ।
ਇਹਨੂੰ ਵੀ ਠੋਕਣਾ, ਠੋਕ ਕੇ ਲਾ ਦੇਣਾ।
ਹੈਂ ਹਾਂ, ਬਸ ਟਾਇਰਾਂ ਦਾ ਹੀ ਤਾਂ ਮੈਨੂੰ, ਟਾਇਰਾਂ ਦਾ ਹੀ ਟੈਨਸ਼ਨ ਸੀ ਮੈਨੂੰ, ਹੋਰ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਹੁਣ।
ਐ ਨਿਕਲ ਹੋਰ ਹੋਰ।
ਟਾਇਰ ਵੀ ਬਾਬੇ ਨੇ ਵਧੀਆ ਸੁਣ ਲਈ। ਪਹਿਲਾਂ ਸਮਾਨ ਦੀ ਟੈਨਸ਼ਨ ਤੀ, ਸਮਾਨ ਦਾ ਸੌਦਾ ਵਧੀਆ ਮੋਟਾ ਇਕੱਠਾ ਠੇਕਾ ਮਾਰ ਲਿਆਂਦਾ।
ਹਾਂ,
ਹੁਣ ਟਾਇਰਾਂ ਦੀ ਟੈਨਸ਼ਨ ਦੀ, ਟਾਇਰਾਂ ਦੀ ਮਾਲਕ ਨੇ ਬਾਂਹ ਵੀ ਚੰਗੀ ਫੜੀ ਹੋਈ ਆ, ਜਿਹੜੀ ਚੀਜ਼ ਦੀ ਲੋੜ ਆ ਆਪੇ ਹੱਲ ਕਰਦਾ ਉਹ, ਆਪਾਂ ਨੂੰ ਲੋੜ ਹੀ ਨਹੀਂ ਪੈਂਦੀ।
ਵਧੀਆ ਫੜੀ ਆ, ਮਿਲ ਜਾਂਦੀ ਆ।
ਹੁਣ ਭਾਂਡੇ ਢੀਂਡੇ ਰਹਿ ਗਏ ਆਪਣੇ ਬਸ।
ਹੂੰ।
ਇਹ ਪਤੰਦਰ ਸੀਪਾਂ ਅੱਛਾ ਦੋ ਪਾਈਆਂ ਹੋਈਆਂ, ਠੀਕ ਆ। ਉਹ ਬੈੱਡ ਨੂੰ ਤੰਗਲੀ ਲਾਈ ਆ ਬਣਾ ਕੇ, ਤੰਗਲੀ ਹੈ ਨਹੀਂ ਸੀ ਬਾਈ ਇਹਨੂੰ, ਆਹ ਤੰਗਲੀ ਸਰੀਆਂ ਵਾਲੀ ਇਹ ਲਾਈ ਆ।
ਪੂਰੇ। ਹਾਂ। ਅੱਛਾ।
ਦਾ ਬੱਕਰਾ ਤਾਂ ਨਵੇਂ ਹੀ ਦੇ ਦੇ ਮਸ਼ੀਨ ਦੇ।
ਹਾਂ, ਉਹ ਕਰੋ।
ਹਾਂ, ਦਾ ਬੱਕਰਾ ਬਹੁਤ ਜਮੇ ਇੱਕ ਸੂਤ ਇੰਚ ਵੀ ਨਹੀਂ ਹਿਲਦੇ ਕਿਸੇ ਪਾਸੇ ਨੂੰ।
ਹੂੰ। ਨਾ।
ਚੱਲੀਏ ਫਿਰ, ਚੱਲ ਫੇ ਚੱਲੀਏ। ਲੈ ਚਲਾ ਗੱਡੀ ਫੇ,
ਤੂੰ ਗੱਡੀ ਤਾਂ ਚਲਾ ਲਾ ਹੁਣ।
ਮੈਂ ਹੀ ਚਲਾਵਾਂ।
ਆਹੋ, ਅੱਧਾ ਕੁ ਤਾਂ ਚਲਾ, ਫਿਰ ਮੈਂ ਚਲਾ ਲਾਂ।
ਦਿੱਲੀ ਵਾਲਾ ਹੀ ਕੰਮ ਹੋ ਗਿਆ, ਦਿੱਲੀ ਦੇ 2 ਘੰਟੇ ਜਿੱਥੇ ਆ ਸਕਦੇ ਆ। ਹੈਂ, ਬੜੀ ਦੂਕਰ ਕੱਢੀ ਉਦੋਂ ਗੱਡੀ ਦੀ।
ਉਦਾਂ ਬੜੀ ਉੱਥੋਂ ਦੇਖ ਲਾ ਕਿੱਥੋਂ ਚੱਲੇ ਸੀ ਉਹ, ਸ਼ਿਵਪੁਰੀ ਤੋਂ ਫੜੀ ਮੈਂ ਗੱਡੀ।
ਹੈਂ, ਸ਼ੇਪੁਰੀ ਦੇ ਥੱਲੇ ਤੜਕੇ ਨੂੰ ਅਸੀਂ ਘਰੇ ਆ ਗਏ, 8 ਵਜੇ ਘਰੇ ਆ ਗਏ ਤੇ ਹਨਾ, 8 ਵਜੇ ਘਰੇ ਆ ਗਏ ਤੇ।
ਹੋਰ।
ਚੱਲੀਏ ਫਿਰ ਹੁਣ, ਟਾਇਰ ਤਾਂ ਹੁਣ ਇਹਦੀ ਜ਼ਿੰਮੇਵਾਰੀ ਹੈ, ਇੱਥੇ ਰੱਖਦੇ ਹੁਣ ਆਪਾਂ ਲੈ ਕੇ। ਚਲੋ ਬਾਈ, ਸ਼ਾਹਕੋਟ ਨਾ ਆਪਣਾ ਮੋਟਰਸਾਈਕਲ ਖੜਾ ਹਨਾ, ਮਸ਼ੀਨ ਤੇ ਮੋਟਰਸਾਈਕਲ ਸਪਲੈਂਡਰ ਮੇਰਾ ਉੱਥੇ ਹੀ ਖੜਾ, ਲਿਆਂਦਾ ਹੀ ਨਹੀਂ ਤਾਂ ਉਹ ਲਿਆਉਣਾ ਚੱਕ ਕੇ। ਅੰਕਲ ਨੂੰ ਲਾਉਂਦੇ ਆ ਫੋਨ, ਫੇਰ ਕਰਮਨ ਬਾਈ ਨੂੰ ਕਰਿਆ ਤਿਆਰ। ਮੈਂ ਕਿਹਾ ਚੱਲੀਏ, ਤੇ ਮੈਂ ਮੋਟਰਸਾਈਕਲ ਚਲਾ ਲਿਆਉਂਗਾ, ਤੂੰ ਗੱਡੀ ਮੋੜ ਲਈ। ਇਹ ਪਤੰਦਰ ਕਹਿੰਦਾ ਫੇਰ ਵੀ ਹੁਣ ਤੂੰ ਆਪਾਂ ਮੋਟਰਸਾਈਕਲ ਵਿੱਚ ਚੜਾ ਲਿਆਉਣਾ ਗੱਡੀ ਦੇ। ਮੈਂ ਕਿਹਾ ਚੱਲ ਜੇ ਲੋਟ ਆ ਗਿਆ ਗੱਡੀ ਦਾ ਆ ਜਾਣਾ ਵੈਸੇ ਹਨਾ, ਇੰਨਾ ਲੰਬਾ ਪਿਛਲਾ ਪਾਸਾ ਹੀ ਭਾਰਾ ਹੁੰਦਾ ਮੋਟਰਸਾਈਕਲ ਦਾ, ਮੂਹਰੇ ਦਾ ਖਾਲੀ ਹੁੰਦਾ।
ਆ ਜਾ ਬਾਇਆ ਵਿੱਚ ਹੀ ਪਿਆ।
ਹਾਂ ਚਲੋ ਚੱਲਦੇ ਆਂ ਜੀ ਫਿਰ ਸ਼ਾਹਕੋਟ ਨੂੰ ਮੋਟਰਸਾਈਕਲ ਚੱਕਣ।